ਜੀ ਹਾਂ, rajvir jawanda ਦੇ ਸੰਸਕਾਰ ਦੌਰਾਨ ਕੁਝ ਭਾਵੁਕ ਕਰ ਦੇਣ ਵਾਲੀਆਂ, ਰੁਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜਾਣਕਾਰੀ ਮੁਤਾਬਕ rajvir jawanda ਦੀ ਚਿਖਾ ਨੂੰ ਉਸਦੇ ਮਾਸੂਮ ਪੁੱਤ ਤੇ ਪਰਿਵਾਰ ਦੇ ਹੋਰ ਮੈਂਬਰਾਂ ਵੱਲੋਂ ਅਗਨੀ ਦਿੱਤੀ ਗਈ ਹੈ। ਸੰਸਕਾਰ ਦੌਰਾਨ ਹਰ ਅੱਖ ਉਦਾਸ ਸੀ, ਹਰ ਅੱਖ 'ਚੋਂ ਹੰਝੂ ਨਿਕਲ ਰਹੇ ਸੀ। ਇਸ ਮੌਕੇ ਪੰਜਾਬੀ ਗਾਇਕ ਰਣਜੀਤ ਬਾਵਾ rajvir jawanda ਦੇ ਪੁੱਤ ਨੂੰ ਗਲ ਲਗਾ ਧਾਹਾਂ ਮਾਰ ਰੋਂਦੇ ਦਿਖਾਈ ਦਿੱਤੇ ਨੇ। ਰਣਜੀਤ ਬਾਵਾ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ ਸੀ। ਆਪਣੇ ਜਿਗਰੀ ਦੋਸਤ ਰਾਜਵੀਰ ਨੂੰ ਯਾਦ ਕਰ ਰਣਜੀਤ ਬਾਵਾ ਬੇਹੱਦ ਭਾਵੁਕ ਹੁੰਦੇ ਦਿਖਾਈ ਦਿੱਤੇ ਨੇ। ਸੰਸਕਾਰ ਦੌਰਾਨ rajvir jawanda ਦੀ ਮਾਂ, ਉਸਦੀ ਪਤਨੀ ਤੇ ਮਾਸੂਮ ਧੀ ਦਾ ਰੋਂਦੀ ਦਾ ਹਾਲ ਦੇਖਿਆ ਨਹੀਂ ਜਾ ਰਿਹਾ ਸੀ। ਪੁੱਤ ਨੂੰ ਯਾਦ ਕਰ ਰੋਂਦੀ ਕੁਰਲਾਉਂਦੀ ਮਾਂ ਧਾਹਾਂ ਮਾਰ ਰੋ ਰਹੀ ਸੀ। ਰੋਂਦੀ ਮਾਂ ਨੂੰ ਸੰਭਾਲਣਾ ਵੀ ਮੁਸ਼ਕਲ ਹੋ ਰਿਹਾ ਸੀ। ਪਰਿਵਾਰ ਤੇ ਟੁੱਟੇ ਇਸ ਕਹਿਰ ਨੂੰ ਸ਼ਬਦਾਂ 'ਚ ਵੀ ਬਿਆਨ ਕੀਤਾ ਨਹੀਂ ਜਾ ਸਕਦਾ। ਪਰਿਵਾਰ ਨੇ ਕਦੇ ਬੁਰੇ ਤੋਂ ਬੁਰੇ ਸੁਪਨੇ 'ਚ ਵੀ ਇਹ ਨਹੀਂ ਸੋਚਿਆ ਹੋਣਾ ਕਿ ਉਹਨਾਂ ਨੂੰ ਇਹ ਕਾਲਾ ਮਨਹੂਸ ਦਿਨ ਵੀ ਦੇਖਣਾ ਪੈ ਸਕਦਾ ਹੈ, ਆਪਣੇ ਜਵਾਨ ਪੁੱਤ ਨੂੰ ਅਰਥੀ ਤੇ ਲਿਜਾਣਾ ਪੈ ਸਕਦਾ ਹੈ। ਇਸ ਗਮਗੀਨ ਮਾਹੌਲ ਦੌਰਾਨ ਪੰਜਾਬੀ ਗਾਇਕ ਕੰਵਰ ਗਰੇਵਾਲ ਵੀ ਬੇਹੱਦ ਉਦਾਸ ਦਿਖਾਈ ਦਿੱਤੇ ਨੇ। ਕੰਵਰ ਗਰੇਵਾਲ ਆਪਣੇ ਜਿਗਰੀ ਦੋਸਤ ਨੂੰ ਅਰਥੀ ਤੇ ਲਿਜਾਂਦਿਆਂ ਚਿਖਾ 'ਚ ਬਲਦਾ ਦੇਖ ਨਹੀਂ ਸਕੇ, ਦੁੱਖ 'ਚ ਆਪਣੇ ਆਪ ਨੂੰ ਸੰਭਾਲ ਵੀ ਨਹੀਂ ਸਕੇ, ਜਿਸ ਕਰਕੇ ਉਹ ਥੱਲੇ ਹੀ ਧਰਤੀ ਤੇ ਬੈਠ ਗਏ। ਆਪਣੇ ਦੋਸਤ ਨੂੰ ਯਾਦ ਕਰ ਚਿਖਾ ਵੱਲ ਦੇਖਦੇ ਰਹੇ। ਜਵੰਦਾ ਦੇ ਸੰਸਕਾਰ ਦੌਰਾਨ ਹਰ ਅੱਖ ਨਮ ਹੋ ਰਹੀ ਸੀ। ਪੰਜਾਬੀ ਗਾਇਕ ਐਮੀ ਵਿਰਕ ਵੀ ਕਾਫੀ ਭਾਵੁਕ ਹੁੰਦੇ ਦਿਖਾਈ ਦਿੱਤੇ ਨੇ। ਦੋਸਤ ਨੂੰ ਅਰਥੀ ਤੇ ਪਿਆ ਦੇਖ, ਦੋਸਤ ਨੂੰ ਚਿਖਾ 'ਚ ਬਲਦਾ ਦੇਖ ਐਮੀ ਵਿਰਕ ਆਪਣੇ ਆਪ ਨੂੰ ਰੋਕ ਨਹੀਂ ਸਕੇ, ਜਿਸ ਕਰਕੇ ਉਹਨਾਂ ਦੀਆਂ ਵੀ ਅੱਖਾਂ ਭਰ ਆਈਆਂ। rajvir jawanda ਦੇ ਸੰਸਕਾਰ ਮੌਕੇ ਚਾਰੇ ਪਾਸੇ ਗਮਗੀਨ ਮਾਹੌਲ ਸੀ। ਹਰ ਪਾਸੇ ਹਰ ਅੱਖ 'ਚ ਹੰਝੂ ਦਿਖਾਈ ਦੇ ਰਹੇ ਸੀ। ਪਰਿਵਾਰ ਤੇ ਜੋ ਇਹ ਕਹਿਰ ਟੁੱਟਿਆ, ਇਹ ਅਸਹਿ ਹੈ। ਪਰਿਵਾਰ ਲਈ ਇਸ ਦੁੱਖ ਚੋਂ ਨਿਕਲਣਾ ਬੇਹੱਦ ਮੁਸ਼ਕਿਲ ਹੈ। ਪਰਿਵਾਰ ਇਸ ਦੁੱਖ ਨੂੰ, ਦਰਦ ਨੂੰ, ਇਸ ਕਹਿਰ ਨੂੰ ਕਦੇ ਚਾਹ ਕੇ ਵੀ ਭੁਲਾ ਨਹੀਂ ਸਕੇਗਾ। rajvir jawanda ਇੱਕ ਅਜਿਹੇ ਵਿਲੱਖਣ ਗਾਇਕ ਸਨ ਜਿਨ੍ਹਾਂ ਦੇ ਬਹੁਤ ਸਾਰੇ ਸੱਭਿਆਚਾਰਕ ਗੀਤ ਬੇਹੱਦ ਮਕਬੂਲ ਹੋਏ ਨੇ। ਲੋਕਾਂ ਦੇ ਦਿਲਾਂ ਤੇ rajvir jawanda ਰਾਜ ਕਰ ਰਹੇ ਸੀ, ਪਰ ਕਿਸੇ ਨੇ ਇਹ ਕਦੇ ਬੁਰੇ ਤੋਂ ਬੁਰੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ rajvir jawanda ਇਸ ਤਰੀਕੇ ਨਾਲ ਬੇਵਕਤੀ ਅਲਵਿਦਾ ਆਖ ਜਾਣਗੇ। Bureau report, Jagbani T V.